ਤੁਹਾਡੀ ਪੂਰਨ ਤੰਦਰੁਸਤੀ ਦੀ ਆਸ ਕਰਦਾ ਹਾਂ। ਪਹਿਲਾਂ ਵਾਂਗ ਪੰਜਾਬੀ ਵਿਰਸਾ ਦੇ ਸੂਝਵਾਨ ਪਾਠਕਾਂ ਲਈ, ਸਰੋਤਿਆਂ ਲਈ ਦੋ ਮਿੰਨੀ ਕਹਾਣੀਆਂ ਲੈ ਕੇ ਹਾਜ਼ਰ ਹੋਇਆ ਹਾਂ। ਪਹਿਲੀ ਕਹਾਣੀ ਹੈ ਰਾਖਵੀਂ ਪੋਸਟ। ਇੰਟਰਵਿਊ ਲਈ ਉਹ ਅਫਸਰ ਦੇ ਸਾਹਮਣੇ ਬੈਠਾ ਸੀ। ਆਪਣੀ ਵਿੱਦਿਅਕ ਯੋਗਤਾ ਵਾਲੀ ਫਾਈਲ ਵਿਖਾਉਣ ਤੋਂ ਬਾਅਦ ਉਹਨੇ ਮਾਣ ਨਾਲ ਕਿਹਾ, ਜੀ ਮੈਂ ਲੇਖਕ ਹਾਂ, ਮੇਰੀਆਂ ਦੋ ਕਿਤਾਬਾਂ। ਕੀ ਲਿਖਦੇ ਹੋ ਤੁਸੀਂ? ਅਫਸਰ ਨੇ ਵਿੱਚੋਂ ਹੀ ਟੋਕ ਕੇ ਕਿਹਾ, ਜੀ ਮੈਂ ਸਮਾਜਵਾਦ ਦਾ ਹਾਮੀ ਹਾਂ, ਚਾਹੁੰਦਾ ਹਾਂ ਹਰ ਇੱਕ ਨੂੰ ਉਹਦਾ ਹੱਕ ਮਿਲੇ। ਆਪਣੀਆਂ ਲਿਖਤਾਂ ਵਿੱਚ ਕਰਪਸ਼ਨ ਦੇ ਵਿਰੁੱਧ ਵੀ ਆਵਾਜ਼ ਉਠਾਉਂਦਾ ਹਾਂ। ਠੀਕ ਹੈ, ਅਫਸਰ ਨੇ ਰੁੱਖਾ ਜਿਹਾ ਜਵਾਬ ਦਿੱਤਾ। ਉਹਦੇ ਜਾਣ ਬਾਅਦ ਅਫਸਰ ਹੌਲੀ ਜਿਹੀ ਬੁੜਬੁੜਾਇਆ, ਹੂੰ, ਇਹੋ ਜਿਹੇ ਨੂੰ ਨੌਕਰੀ ਦੇਣਾ ਤਾਂ ਸੱਪ ਨੂੰ ਦੁੱਧ ਪਿਲਾਉਣ ਵਾਲੀ ਗੱਲ ਹੈ। ਇਹ ਤਾਂ ਮੇਰੇ ਬਾਰੇ ਵੀ। ਉਸਨੇ ਇਹ ਪੋਸਟ ਗੈਰ ਲੇਖਕ ਗੈਰ ਲੇਖਕ ਲਈ ਰਾਖਵੀਂ ਰੱਖਣ ਦਾ ਇਰਾਦਾ ਕਰ ਲਿਆ। ਕਹਾਣੀ ਦਾ ਨਾਂ ਰਾਖਵੀਂ ਪੋਸਟ। ਦੂਜੀ ਕਹਾਣੀ ਹੈ ਮੁਹੱਬਤ ਦਾ ਫੁੱਲ ਮੁਹੱਬਤ ਦਾ ਪੁੱਲ। ਸੂਖਮ ਭਾਵੀ ਸ਼ਾਇਰਾ ਨਾਲ ਹੋਈ ਸ਼ਾਦੀ ਉਪਰੰਤ ਪਤੀ ਦੇਵ ਪਹਿਲੀ ਮੁਲਾਕਾਤ ਵਿੱਚ ਹੀ ਉਸ ਨੂੰ ਦੱਸ ਰਿਹਾ ਸੀ, ਮੈਂ ਤਾਂ ਕਹਿੰਦਾ ਕਹਾਉਂਦਾ ਠੇਕੇਦਾਰ ਹਾਂ, ਵੱਡੇ ਵੱਡੇ ਪੁਲਾਂ ਦੇ ਠੇਕੇ ਮੈਂ ਹੀ ਲੈਨਾ। ਤੇ ਫਿਰ ਉਸਨੇ ਪਿਛਲੇ ਸਾਲਾਂ 'ਚ ਉਸਾਰੇ ਪੁਲਾਂ ਸੰਬੰਧੀ ਦੱਸਦਿਆਂ ਹੋਇਆਂ ਮੋਟੀ ਕਮਾਈ ਸੰਬੰਧੀ ਵੀ ਦੱਸਿਆ। ਉਹ ਕਹਿਣਾ ਚਾਹੁੰਦੀ ਸੀ, ਆਪਾਂ ਦੋਵੇਂ ਇਕੱਠੇ ਰਲ ਕੇ ਮੁਹੱਬਤ, ਅਪਣੱਤ ਅਤੇ ਸਤਿਕਾਰ ਦੇ ਪੁਲ ਉਸਾਰਾਂਗੇ। ਇਹਨਾਂ ਦੋਸਤੀ ਦੇ ਪੁਲਾਂ ਉੱਪਰ ਇਹਨਾਂ ਦੋਸਤੀ ਦੇ ਪੁਲਾਂ ਉੱਪਰ ਦੀ ਗੁਜ਼ਰਦਿਆਂ ਅਸੀਂ ਆਪਣੀ ਜ਼ਿੰਦਗੀ ਸਰਸਬਜ਼ ਕਰਾਂਗੇ। ਪਰ ਉਸਦੇ ਪਤੀ ਦੇਵ ਨੇ ਉਸ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਉਹ ਤਾਂ ਉਹਨਾਂ ਪੁਲਾਂ ਦੀ ਉਸਾਰੀ ਕਰਦਿਆਂ ਸੀਮਿੰਟ, ਬਜਰੀ, ਰੇਤਾ, ਲੋਹਾ ਅਤੇ ਲੇਬਰ ਵਿੱਚ ਕਿੰਜ ਹੇਰਾਫੇਰੀ ਕੀਤੀ ਜਾਂਦੀ ਹੈ ਸੰਬੰਧੀ ਹੀ ਵਿਸਥਾਰਪੂਰਵਕ ਦੱਸਦਾ ਰਿਹਾ। ਤੇ ਫਿਰ ਉਸ ਨੂੰ ਆਪਣੀ ਮੁਹੱਬਤ ਦੇ ਉਸਾਰੀ ਅਧੀਨ ਪੁਲ ਵਿੱਚ ਮਿਲਾਵਟ ਦਾ ਵੱਡ ਮਿਲਾਵਟ ਦਾ ਡਰ ਵੱਢ ਵੱਢ ਖਾ ਰਿਹਾ ਸੀ। ਕਹਾਣੀ ਦਾ ਨਾਂ ਮੁਹੱਬਤ ਦਾ ਪੁਲ। ਬਹੁਤ ਬਹੁਤ ਸ਼ੁਕਰੀਆ।
ਤੁਹਾਡੀ ਪੂਰਨ ਤੰਦਰੁਸਤੀ ਦੀ ਆਸ ਕਰਦਾ ਹਾਂ। ਪਹਿਲਾਂ ਵਾਂਗ ਪੰਜਾਬੀ ਵਿਰਸਾ ਦੇ ਸੂਝਵਾਨ ਪਾਠਕਾਂ ਲਈ, ਸਰੋਤਿਆਂ ਲਈ ਦੋ ਮਿੰਨੀ ਕਹਾਣੀਆਂ ਲੈ ਕੇ ਹਾਜ਼ਰ ਹੋਇਆ ਹਾਂ। ਪਹਿਲੀ ਕਹਾਣੀ ਹੈ ਰਾਖਵੀਂ ਪੋਸਟ। ਇੰਟਰਵਿਊ ਲਈ ਉਹ ਅਫਸਰ ਦੇ ਸਾਹਮਣੇ ਬੈਠਾ ਸੀ। ਆਪਣੀ ਵਿੱਦਿਅਕ ਯੋਗਤਾ ਵਾਲੀ ਫਾਈਲ ਵਿਖਾਉਣ ਤੋਂ ਬਾਅਦ ਉਹਨੇ ਮਾਣ ਨਾਲ ਕਿਹਾ, ਜੀ ਮੈਂ ਲੇਖਕ ਹਾਂ, ਮੇਰੀਆਂ ਦੋ ਕਿਤਾਬਾਂ। ਕੀ ਲਿਖਦੇ ਹੋ ਤੁਸੀਂ? ਅਫਸਰ ਨੇ ਵਿੱਚੋਂ ਹੀ ਟੋਕ ਕੇ ਕਿਹਾ, ਜੀ ਮੈਂ ਸਮਾਜਵਾਦ ਦਾ ਹਾਮੀ ਹਾਂ, ਚਾਹੁੰਦਾ ਹਾਂ ਹਰ ਇੱਕ ਨੂੰ ਉਹਦਾ ਹੱਕ ਮਿਲੇ। ਆਪਣੀਆਂ ਲਿਖਤਾਂ ਵਿੱਚ ਕਰਪਸ਼ਨ ਦੇ ਵਿਰੁੱਧ ਵੀ ਆਵਾਜ਼ ਉਠਾਉਂਦਾ ਹਾਂ। ਠੀਕ ਹੈ, ਅਫਸਰ ਨੇ ਰੁੱਖਾ ਜਿਹਾ ਜਵਾਬ ਦਿੱਤਾ। ਉਹਦੇ ਜਾਣ ਬਾਅਦ ਅਫਸਰ ਹੌਲੀ ਜਿਹੀ ਬੁੜਬੁੜਾਇਆ, ਹੂੰ, ਇਹੋ ਜਿਹੇ ਨੂੰ ਨੌਕਰੀ ਦੇਣਾ ਤਾਂ ਸੱਪ ਨੂੰ ਦੁੱਧ ਪਿਲਾਉਣ ਵਾਲੀ ਗੱਲ ਹੈ। ਇਹ ਤਾਂ ਮੇਰੇ ਬਾਰੇ ਵੀ। ਉਸਨੇ ਇਹ ਪੋਸਟ ਗੈਰ ਲੇਖਕ ਗੈਰ ਲੇਖਕ ਲਈ ਰਾਖਵੀਂ ਰੱਖਣ ਦਾ ਇਰਾਦਾ ਕਰ ਲਿਆ। ਕਹਾਣੀ ਦਾ ਨਾਂ ਰਾਖਵੀਂ ਪੋਸਟ। ਦੂਜੀ ਕਹਾਣੀ ਹੈ ਮੁਹੱਬਤ ਦਾ ਫੁੱਲ, ਮੁਹੱਬਤ ਦਾ ਪੁੱਲ। ਸੂਖਮ ਭਾਵੀ ਸ਼ਾਇਰਾ ਨਾਲ ਹੋਈ ਸ਼ਾਦੀ ਉਪਰੰਤ ਪਤੀ ਦੇਵ ਪਹਿਲੀ ਮੁਲਾਕਾਤ ਵਿੱਚ ਹੀ ਉਸ ਨੂੰ ਦੱਸ ਰਿਹਾ ਸੀ, ਮੈਂ ਤਾਂ ਕਹਿੰਦਾ ਕਹਾਉਂਦਾ ਠੇਕੇਦਾਰ ਹਾਂ, ਵੱਡੇ ਵੱਡੇ ਪੁਲਾਂ ਦੇ ਠੇਕੇ ਮੈਂ ਹੀ ਲੈਨਾ। ਤੇ ਫਿਰ ਉਸਨੇ ਪਿਛਲੇ ਸਾਲਾਂ 'ਚ ਉਸਾਰੇ ਪੁਲਾਂ ਸੰਬੰਧੀ ਦੱਸਦਿਆਂ ਹੋਇਆਂ ਮੋਟੀ ਕਮਾਈ ਸੰਬੰਧੀ ਵੀ ਦੱਸਿਆ। ਉਹ ਕਹਿਣਾ ਚਾਹੁੰਦੀ ਸੀ, ਆਪਾਂ ਦੋਵੇਂ ਇਕੱਠੇ ਰਲ ਕੇ ਮੁਹੱਬਤ, ਅਪਣੱਤ ਅਤੇ ਸਤਿਕਾਰ ਦੇ ਪੁਲ ਉਸਾਰਾਂਗੇ। ਇਹਨਾਂ ਦੋਸਤੀ ਦੇ ਪੁਲਾਂ ਉੱਪਰ ਇਹਨਾਂ ਦੋਸਤੀ ਦੇ ਪੁਲਾਂ ਉੱਪਰ ਦੀ ਗੁਜ਼ਰਦਿਆਂ ਅਸੀਂ ਆਪਣੀ ਜ਼ਿੰਦਗੀ ਸਰਸਬਜ਼ ਕਰਾਂਗੇ। ਪਰ ਉਸਦੇ ਪਤੀ ਦੇਵ ਨੇ ਉਸ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਉਹ ਤਾਂ ਉਹਨਾਂ ਪੁਲਾਂ ਦੀ ਉਸਾਰੀ ਕਰਦਿਆਂ ਸੀਮਿੰਟ, ਬਜਰੀ, ਰੇਤਾ, ਲੋਹਾ ਅਤੇ ਲੇਬਰ ਵਿੱਚ ਕਿੰਜ ਹੇਰਾਫੇਰੀ ਕੀਤੀ ਜਾਂਦੀ ਹੈ ਸੰਬੰਧੀ ਹੀ ਵਿਸਥਾਰਪੂਰਵਕ ਦੱਸਦਾ ਰਿਹਾ। ਤੇ ਫਿਰ ਉਸ ਨੂੰ ਆਪਣੀ ਮੁਹੱਬਤ ਦੇ ਉਸਾਰੀ ਅਧੀਨ ਪੁਲ ਵਿੱਚ ਮਿਲਾਵਟ ਦਾ ਵੱਟ ਮਿਲਾਵਟ ਦਾ ਡਰ ਵੱਢ ਵੱਢ ਖਾ ਰਿਹਾ ਸੀ। ਕਹਾਣੀ ਦਾ ਨਾਂ ਮੁਹੱਬਤ ਦਾ ਪੁਲ। ਬਹੁਤ ਬਹੁਤ ਸ਼ੁਕਰੀਆ।